بسم اللہ الرحمن الرحیم شروع اللہ تعالی ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਯਾਇਤੀ ਰਹਿਮ ਕਰਨ ਵਾਲਾ 30 ਰੋਜ਼ੇ ਰੱਖਣ ਤੋਂ ਬਾਅਦ ਅੱਜ ਪੂਰੀ ਦੁਨੀਆ 'ਚ ਈਦੁਲ ਫਿਤਰ ਦਾ ਤਿਹਵਾਰ ਮਨਾਇਆ ਜਾ ਰਿਹਾ ਹੈ ਈਦੁਲ ਫਿਤਰ ਮਿੱਠੀ ਈਦ ਹੈ ਈਦੁਲ ਫਿਤਰ ਰੰਜਿਸ਼ਾਂ ਨੂੰ ਦੂਰ ਕਰਕੇ ਮੁਹੱਬਤਾਂ ਨੂੰ ਆਮ ਕਰਦੀ ਹੈ ਈਦ ਉਸਿਆਂ ਨੂੰ ਮਨਾਉਣ ਦਾ ਦਿਨ ਹੈ ਈਦ ਗਰੀਬਾਂ ਦੇ ਨਾਲ ਗੱਲ ਵਕੜੀ ਪਾਣ ਦਾ ਦਿਨ ਹੈ ਈਦ ਜਿਹੜੀ ਹੈ ਆਪਣੇ ਨਾਲ ਆਪਸੀ ਭਾਈਚਾਰਕ ਸਾਂਝ ਵਧਾਉਣ ਦਾ ਦਿਨ ਹੈ ਤੇ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਤ ਜਿੱਥੇ ਹਰ ਸਾਲ ਦੀ ਤਰ੍ਹਾਂ ਜੋਸ਼ ਨਾਲ ਈਦ ਮਨਾਈ ਜਾਂਦੀ ਸੀ ਅੱਜ ਬੜੀ ਸਾਦਗੀ ਦੇ ਨਾਲ ਈਦੁਲ ਫਿਤਰ ਮਨਾਈ ਗਈ ਹੈ ਰਵਾਇਤਾਂ ਨੂੰ ਥੋੜਾ ਜਿਹਾ ਹਟਾ ਕੇ ਸਾਰੀਆਂ ਚੀਜ਼ਾਂ 'ਚ ਸਾਦਗੀ ਨੂੰ ਇਸਤੇਮਾਲ ਕੀਤਾ ਗਿਆ ਕਿਉਂਕਿ ਫਲਸਤੀਨ ਦੇ ਵਿੱਚ ਜਿੱਥੇ ਕਿ ਇਜ਼ਰਾਈਲ ਨੇ ਹਮਲਾ ਕੀਤਾ ਔਰ ਸਰਕਾਰੀ ਤੌਰ ਤੇ ਇੱਕ ਆਤਵਾਦ ਸ਼ੁਰੂ ਕੀਤਾ ਜਦ ਵਿੱਚ ਕਈ ਹਜ਼ਾਰ ਬੱਚੇ ਕਈ ਹਜ਼ਾਰ ਔਰਤਾਂ ਤਕਰੀਬਨ 35000 ਸਿਵਿਲਨ ਜਿਹੜੇ ਐ ਇਜ਼ਰਾਈਲ ਦੀ ਗਵਰਨਮੈਂਟ ਨੇ ਆਪਣੀ ਬੰਬਾਰਡਮੈਂਟ ਦੇ ਜ਼ਰੀਏ ਮਾਰੇ ਐ ਇਹ ਸਰਕਾਰੀ ਅਤਵਾਦ ਐ ਜਿਹਦੇ ਖਿਲਾਫ ਆਵਾਜ਼ ਚੱਕੀ ਜਾਣੀ ਚਾਹੀਦੀ ਐ ਔਰ ਇਸ ਲਈ ਸਰਕਾਰੀ ਅਤਵਾਦ ਜਿਹੜਾ ਇਜ਼ਰਾਈਲ ਦੀ ਸਰਕਾਰ ਨੇ ਸ਼ੁਰੂ ਕੀਤਾ ਜਿਹਨੂੰ ਆਪਾਂ ਨਰਸਿੰਘ ਹਾਰਜ ਕਹਿ ਸਕਦੇ ਆ ਉਹਦੇ ਖਿਲਾਫ ਅੱਜ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ Eid ਦੇ ਦਿਨ ਫਲਸਤੀਨੀ ਝੰਡੇ ਲਾ ਕੇ ਆਪਣੇ ਫਲਸਤੀਨੀ ਭਾਈਆਂ ਦੇ ਹੱਕ ਦੇ ਵਿੱਚ ਆਵਾਜ਼ ਹਾ ਦਾ ਨਾਰਾ ਮਾਰਿਆ ਐ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੁਨੇਹਾ ਦਿੱਤਾ ਹੈ ਕਿ ਠੀਕ ਹੈ ਕਿ ਇਜ਼ਰਾਈਲ ਟੈਕਨੋਲੋਜੀ ਦੇ ਹਿਸਾਬ ਨਾਲ ਇੱਕ ਬੜੀ ਪਾਵਰ ਹੋ ਸਕਦੀ ਹੈ ਲੇਕਿਨ ਸਮਾਜਿਕ ਵਿਵਸਥਾ ਜੋ ਲੋਕ ਜ਼ਾਲਮ ਨੇ ਇਸ ਲਈ ਜ਼ਾਲਮਾਂ ਦੀ ਮੁਖਾਲਫਤ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਬਹਿਸ਼ਕਾਰ ਪੂਰੀ ਦੁਨੀਆ ਦੇ ਵਿੱਚ ਇਜ਼ਰਾਈਲੀ ਪ੍ਰੋਡਕਟ ਦਾ ਬਹਿਸ਼ਕਾਰ ਕੀਤਾ ਹੈ ਇੱਥੇ ਵੀ ਅਸੀਂ ਕਿਹਾ ਕਿ ਭਾਰਤ ਦੀ ਬਣੀਆਂ ਹੋਈਆਂ ਚੀਜ਼ਾਂ ਇਸਤੇਮਾਲ ਕਰੋ ਇਜ਼ਰਾਈਲ ਦੀਆਂ ਨਹੀਂ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹਿਸ਼ਕਾਰ ਕਾਮਯਾਬ ਹੈ ਪੂਰੇ ਯੂਰਪ ਚ ਗਲਫ ਦੇ ਵਿੱਚ ਔਰ ਭਾਰਤ ਚ ਵੀ ਮੁਸਲਮਾਨਾਂ ਨੇ ਈਦ ਦੇ ਮੌਕੇ ਤੇ ਜਿਹੜਾ ਇਜ਼ਰਾਈਲੀ ਪ੍ਰੋਡਕਟ ਦਾ ਜਦੋਂ ਬਾਈਕਾਟ ਕੀਤਾ ਤੇ ਤੁਸੀਂ ਕਿਰਾਣੇ ਦੀ ਦੁਕਾਨ ਤੇ ਜਾਓਗੇ ਤੇ ਕੋਕ ਪਹਿਲਾਂ ਨਾਲੋਂ ਸਸਤੀ ਹੋ ਗਈ ਹੈ ਇਹਦਾ ਮਤਲਬ ਇਜ਼ਰਾਈਲ ਨੇ ਗੋਡੇ ਟੇਕੇ ਹੋਏ ਨੇ ਤੇ ਮੈਂ ਸਮਝਦਾ ਕਿ ਇਤਫਾਕ ਦੀ ਜਿਹੜੀ ਤਾਕਤ ਹੈ ਉਹ ਜ਼ਾਲਮਾਂ ਨੂੰ ਰੋਕਣ ਦੇ ਲਈ ਕਿਤਨੇ ਜਿਹੇ ਕੰਮ ਆਉਂਦੀ ਹੈ ਅੱਜ ਈਦ ਦੇ ਮੌਕੇ ਤੇ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਇਹ ਅਸੀਂ ਸੁਨੇਹਾ ਦਿੱਤਾ ਹੈ ਕਿ ਪਹਿਲਾਂ ਤਾਂ ਈਦ ਦੇ ਦਿਨ ਆਪਣੇ ਗਵਾਂਡੀਆਂ ਨਾਲ ਗੱਲ ਵਖੜੀ ਪਾਓ ਈਦ ਦੇ ਦਿਨ ਜਿਹੜੀ ਕੌਮਾਂ ਤੁਹਾਡੇ ਨਾਲ ਰਹਿੰਦੀਆਂ ਨੇ ਉਹਨਾਂ ਨਾਲ ਪਿਆਰ ਔਰ ਮੁਹੱਬਤ ਜਿਹੜੀ ਉਹ ਵਧਾਣੀ ਚਾਹੀਦੀ ਹੈ ਇਸ ਈਦ ਦਾ ਸੁਨੇਹਾ ਇਸ ਦੇ ਨਾਲ ਨਾਲ ਯਹੂਦੀ ਇਜ਼ਰਾਈਲ ਦੀ ਜਿਹੜੀ ਗਵਰਨਮੈਂਟ ਅਮਰੀਕਾ ਦੀ ਸ਼ਹਿ ਤੇ ਫਲਸਤੀਨੀਆਂ ਤੇ ਜਿਹੜਾ ਜ਼ੁਲਮ ਕਰ ਰਹੀ ਹੈ ਅਗਰ ਅਸੀਂ ਉੱਥੇ ਕੋਈ ਮਦਦ ਨਹੀਂ ਭੇਜ ਸਕਦੇ ਲੇਕਿਨ ਤੁਹਾਡੇ ਜ਼ਰੀਏ ਖਾਸ ਕਰ ਮੀਡੀਆ ਦੇ ਜ਼ਰੀਏ ਇੰਡੀਆ ਦੇ ਜ਼ਰੀਏ ਹਾ ਦਾ ਨਾਰਾ ਮਾਰ ਸਕਦੇ ਆ ਤੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਫਲਸਤੀਨ ਦੇ ਹੱਕ ਦੇ ਵਿੱਚ ਇਸ ਮੌਕੇ ਤੇ ਜ਼ਰੂਰ ਹਾ ਦਾ ਨਾਰਾ ਜਮਾ ਪੂਰੇ ਦੇਸ਼ ਨੂੰ